ਚੱਲ ਪ੍ਰਮਾਤਮਾ ਕਿਤੇ ਸਾਡੀ ਵੀ ਸੁਣੀ ਓ, ਨਹੀਂ ਤੇ ਪ੍ਰਾਹੁਣਿਆਂ ਨੇ ਆਉਣਾ ਘਰ ਵੱਲ ਵੇਖ ਕੇ ਕਹਿਣਾ ਕਿ ਸਾਡੀਆਂ ਤੇ ਕੋਠੀਆਂ ਵਾ, ਉਹੋ ਜਿਹੀ ਇੱਜ਼ਤ ਜੀ ਨਹੀਂ ਸੀ ਮਿਲਦੀ ਜਦੋਂ ਬਹਿੰਦੇ ਸੀ ਰਿਸ਼ਤੇਦਾਰਾਂ ਦੇ ਵਿੱਚ। ਚੱਲ ਕੋਠੀ ਪਾਵਾਂਗੇ ਆਪਾਂ ਵੀ, ਕਿਤੇ ਕਹਿਣ ਵਾਲੇ ਬਣਾਂਗੇ ਵੀ ਸਾਡੇ ਕੋਲ ਕੋਈ ਚਾਰ ਪੈਸੇ ਆ। ਬੈਂਕਾਂ ਕੌਣ ਵੇਂਦਾ, ਅੱਜ ਕੱਲ੍ਹ ਘਰ ਹੀ ਵੇਂਦਾ ਵਾ। ਚੱਲ ਸੁੱਖ ਸੁੱਖ ਨਾਲ ਨਾ ਕਿਤੇ ਦੇਣ ਆਇਆ ਵਾ, ਮੈਨੂੰ ਤੇ ਇੰਨਾ ਵਧੀਆ ਲੱਗਣ ਡਿਆ ਵਾ ਵੀ ਛੇਤੀ ਛੇਤੀ ਨਕਸ਼ਾ ਬਣ ਕੇ ਆਵੇ ਤੇ ਕਿਤੇ ਨੀਹਾਂ ਭਰੀਆਂ ਜਾਣ ਤੇ ਕਿਹੜੇ ਵੇਲੇ ਮੈਂ ਨਾ ਸਮਾਨ ਸ਼ਿਫਟ ਕਰਨ ਡਈ ਹੋਵਾਂ ਕੋਠੀ ਦੇ ਵਿੱਚ ਤੇ ਕਿਤੇ ਨਜ਼ਾਰੇ ਹੀ ਆ ਜਾਣ। ਨਾਲੇ ਡੈਡੀ ਵੀ ਵਿਚਾਰੇ ਚੱਲ ਬਿਮਾਰ ਬਮੂਰ ਰਹਿੰਦੇ ਆ, ਚੱਲ ਟੂਟੀਆਂ ਥੱਲੇ ਹੱਥ ਤੇ ਧੋਣਗੇ, ਇੱਕੋ ਤੇ ਸੁਪਨਾ ਉਹਨਾਂ ਦਾ।
ਮਨਪ੍ਰੀਤ
ਆਵੇ ਮੰਮੀ ਆ ਨਾ ਬਹੁਤੀ ਕਰ ਦਿੰਦੀ ਆ ਹਨਾ,
ਚੰਗੀ ਨਹੀਂ ਆ?
ਜ਼ਿਆਦਾ ਹੀ ਕਰ ਦਿੰਦੀ ਚਿਪ ਚਿਪਾ ਜਿਹਾ।
ਠੰਡੀ ਆ?
ਹੂੰ
ਚੱਲ ਅੱਛਾ ਕੋਈ ਹੋਰ ਲੈ ਆਈ ਵੇਖ ਕੇ, ਆ ਮੇਰਾ ਦਾਰੂ ਲਈ ਆਈ ਪੁੱਤ ਆਉਂਦਿਆਂ ਹੁਣ।
ਹੂੰ ਮੰਮੀ ਮੈਂ ਕਿਹਾ ਡੈਡੀ ਨੇ ਕਿੱਥੇ ਥਾਂ ਥਾਈਂ ਖਲੋਣਾ ਵਾ, ਇਹ ਬਾਅਦ ਚ ਲਿਆਵਾਂਗੇ। ਅੱਜ ਮਹਾਂ ਤੇ ਸੁੱਖ ਸੁਖਣਾ ਨਾ ਕਿਤੇ ਆਪਾਂ ਚੱਲੇ ਆ।
ਹਾਏ ਹਾਏ, ਤੇ ਇਹ ਵੀ ਤੇਰੀ ਸੱਸ ਦੇ ਡੇਲੇ ਹੋਣਗੇ, ਦਾਰੂ ਪਾ ਕੇ ਚੰਗੇ ਹੋ ਜਾਣਗੇ ਤੇ ਵੇਖ ਲੂਗੀ ਕੀ ਬਣ ਡਿਆ ਕੀ ਨਹੀਂ ਬਣ ਡਿਆ। ਤੁਹਾਨੂੰ ਭਾਰ ਲੱਗਣਾ ਉੱਥੇ ਜਾਂਦਿਆਂ, ਮਿੰਟ ਚੋਂ ਦੀ ਖਲੋ ਕੇ ਤੁਸੀਂ ਦਾਰੂ ਲੈ ਆਉਣਾ।
ਆਵੇ ਕਿੰਨਾ ਮੰਮੀ ਦਾ ਦਾਰੂ ਆ, ਹਜੇ ਹਫਤਾ ਚੱਲ ਸਕਦਾ ਵਾ। ਮੰਮੀ ਨੇ ਤੇ ਉਦਾਂ ਹੀ ਨਾ ਬਸ ਲੜਾਈ ਪਾ ਦੇਣੀ ਹੁੰਦੀ ਆ।
ਲੈ ਫੜਾ ਭੈਣਾ, ਇਹ ਵੀ ਨਾ ਮੇਰਾ ਗਵਾ ਦੀ। ਪਾਉਣ ਲੱਗਿਆ ਬਦੋ ਬਦੀ ਭੈਣਾ ਡੁੱਲ ਜਾਂਦਾ।
ਲੈ ਫੜਾ ਫਿਰ ਲਿਆ।
ਹੁਣ ਇਹ ਛੱਡ ਜਾ, ਡੱਬੀ ਲੈ ਜਾ, ਮੁੜ ਕੇ ਫੇਰ ਇਹਦੋਂ ਇਹਦੋਂ ਵੀ ਹੱਥੜ ਹੋ ਕੇ ਬਹਿ ਜਾਊਗੀ, ਚੇਤਾ ਭੁੱਲ ਗਿਆ ਸੁੱਟ ਆਏਂਗੀ ਕਿਤੇ ਤੇ। ਕੁਛ ਨੀ ਹਾਲ ਤੇਰਾ ਮਨ ਵੀ ਤੂੰ ਆਪ ਕੜਾ ਪਾਉਣੀ ਹਰ ਇੱਕ ਗੱਲ 'ਚ।
ਅ, ਨਹੀਂ ਹਾਲ ਤੇ ਡੈਡੀ ਦਾ ਨਹੀਂ ਆ, ਇਹ ਮੈਂ ਉਧਰ ਪੈਲੀ ਵੱਲ ਫੇਰਾ ਮਾਰਾਂ ਵਾਂ, ਚੱਲ ਬਾਅਦ ਚ ਮ- ਵੱਜ ਜਾਂਦਾ।
ਇੱਥੇ ਹੀ ਹੋਣਾ, ਬਾਹਰ ਨਿਕਲ ਕੇ ਵੇਖ ਤੇ ਸਹੀ।
ਆਉਣ ਜਾਣ ਲੱਗਿਆ ਕੋਈ ਨਾ ਕੋਈ ਆ ਜਾਂਦਾ। ਹੁਣ ਮਹਾਪਿੰਦਰ ਦੀਦੀ ਗਏ ਨਾ ਉੱਥੇ।
ਨੀ ਪਿੰਦਰ ਏਡੀ ਕਪੱਤੀ ਓਦਾਂ ਬਾਬਾ ਬਹੁਤੀ ਕਪੱਤੀ, ਤੂੰ ਪਤਾ ਨੀ ਉੱਤੇ ਕਿੱਦਾਂ ਤੁੱਲ ਜਾਂਦੀ, ਮੈਨੂੰ ਇਹ ਨੀ ਸਮਝ ਲੱਗਦੀ ਤੇਰੀ।
ਆਹੋ ਮੈਂ
ਉਹਨੂੰ ਗੱਲੀ ਬਾਤੀ ਲਾ ਕੇ ਗਾਂਹ ਕੱਢ ਓ।
ਕੱਢੀ ਸੀਗੀ।
ਕੱਢੀ ਹੀ ਉੱਥੇ ਮੂੰਹ ਜੋੜ ਜੋੜ ਗੱਲਾਂ ਕਰਦੀਆਂ ਰਹਿੰਦੀਆਂ।
ਆਹੋ
ਮੈਂ ਆਵਾਜ਼ ਮਾਰਾਂ ਤੇ ਡੈਡੀ ਨੂੰ ਫਿਰ ਕਿੱਥੇ ਆ?
ਹੋਰ ਮਾਰੋ ਗਾਂ ਫੇਰ ਕੋਈ ਨਾ ਕੋਈ ਮੱਥੇ ਲੱਗਦਾ ਵਾ।
ਉਹ ਜਾਂਦਾ ਹੀ ਜਹਾਜ਼ ਉੱਡਦਾ ਜੋ ਹੋਵੇ ਅਸਮਾਨਾਂ ਵਿੱਚ ਬਾਹਲਾ, ਉਹਦੇ ਦਿੰਦਾ ਵਾ ਪਲਾਂ ਚ ਕੱਟ ਪਾਰਿਓ। ਮਾਲਕ ਦੀ ਹੋ ਜਵੇ ਨਮਾਣਿਆਂ ਤੇ ਨਿਗਾਹ ਫਿਰ ਕੱਖਾਂ ਚੋਂ ਲੱਖਾਂ ਚ ਦਿੰਦਾ ਕਰਿਓ। ਉਸੇ ਦੀਆਂ ਲਿਖੀਆਂ ਨੂੰ ਹੋਈਓ ਬਸ ਜਾਣੇ, ਹੱਸੀਏ ਨਾ ਕਿਸੇ ਦੇ ਵਕਤ ਮੰਦੇ ਤੇ।
ਸਤਿ ਸ਼੍ਰੀ ਅਕਾਲ।
ਦਿਲ ਤੇ ਨਾ ਲਾਈ ਓਏ ਗਰੀਬੀ ਵਾਲੀ ਗੱਲ, ਦਿਨ ਮਾੜੇ ਚੰਗੇ ਆਉਂਦੇ ਜਾਂਦੇ ਰਹਿਣ ਬੰਦੇ ਤੇ।
ਨਾ ਡੈਡੀ ਦੀਆਂ ਵੀ। ਲੈ। ਹੂੰ
ਠੀਕ ਆ,
ਹੈਂ
ਬੜਾ ਚਾਅ ਚੜਿਆ।
ਹੂੰ
ਚਾਅ ਏਦਾਂ ਪੁੱਤ ਕੋਠੀ ਦਾ, ਅਸੀਂ ਵੀ ਕਿਤੇ ਹੱਥ ਧੋਵਾਂਗੇ ਟੂਟੀਆਂ ਥੱਲੇ ਏਦਾਂ ਏਦਾਂ ਕਰਕੇ।
ਹੂੰ
ਠੀਕ ਆ ਪੁੱਤ, ਪਾਣੀ ਲਿਆਵਾਂ?
ਆ ਲਓ ਦੀਦੀ।
ਨਹੀਂ, ਪਾਣੀ ਨਹੀਂ ਪੀਣਾ ਬਸ।
ਬਾਲੋ ਕੁਰਸੀ ਲਿਆਓ।
ਆ ਜਾ, ਬਹਿ ਜਾ ਪੁੱਤ, ਬਹਿ।
ਕਿਤੇ ਦੀਦੀ ਵੀ
ਬਹਿ ਬਹਿ।
ਬਹਿਓ ਤੁਸੀਂ, ਕੋਈ ਨਹੀਂ, ਬਹਿ ਜਾਓ।
ਕਿਹਾ ਕਰੂਗੀ ਮੇਰੇ ਪੇਕਿਆਂ ਦੀ ਕੋਠੀ ਆ।
ਨਹੀਂ, ਮਾਣ ਨਾਲ ਸਿਰ ਉੱਚਾ ਹੋ ਜਾਂਦਾ ਧੀਆਂ ਦਾ।
ਤੇ ਹੋਰ ਕੀ ਭਾਬੀ,
ਆਹ ਬਹਿ ਜਾਓ।
ਇਹਨਾਂ ਤਾਂ ਕਹਿ ਸਕਦੀ ਮੇਰੇ ਪੇਕਿਆਂ ਦੀ ਕੋਠੀ ਆ, ਮੇਰਾ
ਹੋਰ ਕੀ ਡੈਡੀ,
ਹਾਂ
ਵੀਰ ਵੀ ਬਾਹਰ ਗਿਆ ਤੇ ਕੋਠੀਆਂ ਪਈਆਂ।
ਅੱਖਾਂ ਪੱਕ ਗਈਆਂ ਇਹ ਦਿਨ ਵੇਂਦਿਆਂ ਨੂੰ ਤੇ।
ਤੇ ਹੋਰ ਬਹਿ ਜਾਓ ਬਹਿ ਜਾਓ।
ਪੁੱਤ ਤਾਂ ਹੀ ਚਾਅ ਸਾਨੂੰ ਚੜਿਆ ਅਗੇ।
ਬਹਿ ਜਾਓ ਡੈਡੀ ਜੀ ਤੁਸੀਂ, ਕੋਈ ਨਹੀਂ, ਮੰਮੀ ਆਏ ਲੈ ਜਾਓ।
ਨਹੀਂ ਕੋਈ ਨਹੀਂ, ਬਹਿ ਜਾ, ਬਹਿ ਤੂੰ, ਆਵੇ ਆ ਗਈ, ਆ ਗਈ, ਲੈ ਆਈ ਕੁਰਸੀ, ਚੱਲ ਬਹਿ ਜਾ, ਬਹਿ ਜਾ, ਬਹਿ ਜਾ।
ਅਸੀਂ ਵੀ ਚੱਲੇ ਸੀ ਨਾ ਨਕਸ਼ਾ ਬਣਾਉਣ ਤੇ ਅਸੀਂ ਕਿਹਾ ਚੱਲ ਹੁਣ ਕੀ ਮੰਜੇ ਕੱਢਣੇ ਆ, ਤੇ ਦੀਦੀ ਨੂੰ ਵੀ ਨਾਲ ਹੀ ਲੈ ਜਾਂਦੇ ਆ।
ਤੇ ਲੈ ਜਾਓ, ਨਾਲ ਹੀ ਲੈ ਜਾਓ। ਚੱਲ ਜਾਏਗੀ ਨਾਲ, ਚੱਲ ਜਾਏਗੀ ਹੈ।
ਕੋਈ ਨੀ ਡੈਡੀ, ਚੱਲ ਜਾਂਗੇ।
ਮੈਂ ਆਖ ਮੈਂ ਪਤਾ ਕੀ
ਤੇ ਹੁਣੇ ਜਾਣਾ ਤੁਸੀਂ?
ਬਸ ਡੈਡੀ ਦੇਖਣ।
ਆਖਣ ਡਿਆ ਸੀ ਵੀ ਚੱਲ ਉਹ ਨਕਸ਼ਾ ਹੈਗਾ ਤੇ ਉਹੀ ਪਾ ਲੈਨੇ ਆ, ਪਰ ਇਹ ਆਂਦੀ ਆ ਵੀ ਨਹੀਂ, ਨਕਸ਼ੇ ਨਾਲ ਹੀ ਬਣਾਉਣੀ। ਮਨਜੋਤ ਆਦਾ ਨਕਸ਼ੇ ਨਾਲ ਹੀ ਬਣਾਉਣੀ ਆ।
ਦੀਦੀ ਮੈਨੂੰ ਉਹਨਾਂ ਦੀ ਕੋਠੀ 'ਚ ਕਈ ਕਮੀਆਂ ਲੱਗਦੀਆਂ।
ਚਲੋ ਕੋਈ ਗੱਲ ਨੀ ਡੈਡੀ ਜੀ, ਆਪਣਾ ਆਪਣਾ ਚਾਅ ਹੁੰਦਾ ਫਿਰ।
ਨਹੀਂ, ਮੈਂ ਤਾਂ ਹੀ ਆਖਿਆ ਨਾ, ਮੈਂ ਕਿਹਾ ਕੋਈ ਨਹੀਂ, ਮਾਲਕ ਨੇ ਹੁਣ ਰੰਗ ਭਾਗ ਲਾਏ ਆ ਤੇ ਕੋਈ ਨਹੀਂ, ਵਰਤੋ, ਖਰਚੋ ਪੈਸੇ ਜਿੰਨੇ ਖਰਚਣੇ ਆਗੇ।
ਆਹੋ
ਹਾਂਜੀ ਹਾਂਜੀ।
ਆਪਾਂ ਸਾਰਿਆਂ ਤੋਂ ਵੱਡੀ ਬਣਾਉਣੀ ਕਿਚਨ, ਨਾਲੇ ਬਣਾਉਣੀ ਓਪਨ।
ਤੇ ਤੁਸੀਂ ਵੀ ਇੱਥੇ ਲੈ ਆਓ, ਬਹਿ ਜਾਓ, ਕੁਰਸੀ ਕਰਸੀ ਲੈ ਆਓ।
ਕੋਈ ਨੀ ਕੋਈ ਨੀ, ਮੈਂ ਤੁਹਾਡੀਆਂ ਗੱਲਾਂ ਹੀ ਸੁਣ ਡਈ। ਪਰਿਵਾਰ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ।
ਮੰਮੀ।
ਅੱਛਾ।
ਮੰਮੀ ਵੀ ਠੀਕ ਨੇ।
ਲੈ
ਅੱਛਾ ਅੱਛਾ,
ਹਾਂਜੀ
ਕੁੜਮਣੀ ਦਾ ਵੇਲਾ ਕਿੱਡਾ ਫਿਕਰ ਈ, ਪਹਿਲਾਂ ਮੰਮੀ ਦਾ ਪੁੱਛਦਾ ਵੀ ਠੀਕ ਵਾ।
ਉਹ ਤੇ ਇਦਾਂ ਹੀ ਆ, ਇਦਾਂ ਹੀ ਆ, ਪੁੱਛਣਾ ਪੈਂਦਾ ਹਨਾ, ਮਾਪੇ ਆ,
ਹਾਂਜੀ ਹਾਂਜੀ ਹਾਂਜੀ
ਆਹੋ।
ਮਾਪੇ ਆ ਤੇਰੇ, ਪੁੱਛਣਾ ਪੈਂਦਾ ਉਹਨਾਂ ਨੂੰ ਵੀ। ਪੁੱਤ ਵਿਆਹ ਕੇ ਤੇ ਧੀ ਵਿਆਹ ਕੇ ਖੜੀ ਆ ਪੁੱਤ ਦੇ ਕੇ।
ਬਣਾਵਾਂ ਫਿਰ ਮੈਂ ਚਾਹ?
ਨਹੀਂ, ਮੈਂ ਬਣਾਉਣੀ ਚਾਹ, ਤੁਸੀਂ ਕਰੋ ਗੱਲਾਂ ਬਾਤਾਂ।
ਹਾਂਜੀ ਹਾਂਜੀ।
ਮੈਂ ਕਿਹਾ ਫਿਰ ਫੇਰ ਹੀ ਜਾਂਦੇ ਚਾਹ ਪੈ।
ਮੈਂ ਨੀ ਗਾ ਹੁਣ ਜਾਣਾ, ਤੁਸੀਂ ਹੁਣ ਚੱਲ ਜਾਓ ਸਾਰੇ ਜਾਣੇ, ਮੈਂ ਘਰ ਰਹਿਨੀ ਆ।
ਲੈ ਸੰਦੀਪ ਤਾਂ ਆ ਵੀ ਗਈ ਆ। ਹਜੇ ਹੁਣੇ ਥੋੜੀ ਦੇਰ ਪਹਿਲਾਂ ਮਨਪ੍ਰੀਤ ਕਹਿਣ ਡਈ ਸੀ ਫੋਨ ਕਰਨਾ ਆ, ਤੇ ਇਹ ਤਾਂ ਖਰੇ ਅਗਦੀ ਸਕੂਟਰੀ ਤੇ ਬੈਠੀ ਸੀਗੀ, ਝੱਟ ਹੀ ਆ ਗਈ ਆ।
ਭਾਬੀ, ਕੌਣ ਕੌਣ ਚੱਲੇ ਆ?
ਬਸ ਮੈਂ ਤੇ ਡੈਡੀ ਚੱਲੇ ਆ, ਮੰਮੀ ਤੇ ਆਪਣਾ ਦਾਰੂ ਦੂਰੂ ਫੜਾਈ ਜਾਣ ਡੇ ਆ ਵੀ ਆ ਵੀ ਲੈ ਕੇ ਆਇਓ।
ਨਹੀਂ ਤੇ ਤੁਸੀਂ ਏਦਾਂ ਕਰੋ ਫਿਰ, ਤੁਸੀਂ ਤੇ ਮੰਮੀ ਚੱਲ ਜਾਓ ਹਾਂ, ਤੇ ਡੈਡੀ ਨਾਲ ਤੇ ਮੈਂ ਜਾਣਾ ਏਜੰਸੀ 'ਚ।
ਏਜੰਸੀ ਕੀ ਗੱਲ, ਸਕੂਟਰੀ ਖਰਾਬ ਆ?
ਨਹੀਂ ਨਹੀਂ, ਸਕੂਟਰੀ ਤੇ ਠੀਕ ਆ।
ਹਾਂ
ਭਾਜੀ ਤੁਹਾਡੇ ਦਾ ਫੋਨ ਆਉਣ ਡਿਆ ਸੀ, ਕਹਿੰਦੇ ਸੀ ਕਿ ਗੱਡੀ ਲੈਣੀ ਆ ਮੈਂ, ਉਹਨਾਂ ਨੇ ਆਉਣਾ ਹੁਣ ਪੰਜਾਂ ਛੇਆਂ
ਨਵੀਂ
ਲੈ ਫੇਰ ਤੇ ਵਧਾਈਆਂ ਹੋਣ ਪੁੱਤ।
ਮਹੀਨੇ ਤੱਕ।
ਵਧਾਈਆਂ ਹੋਣ ਫਿਰ।
ਤੁਹਾਨੂੰ ਵਧਾਈਆਂ ਹੋਣ ਮੰਮੀ।
ਆਹੋ।
ਕਿਹੜੀ ਲੈਣੀ ਦੀਦੀ?
ਸਕਾਰਪੀਓ ਕਹਿਣ ਡੇ ਸੀ।
ਅੱਛਾ ਉਹ ਤਾਂ ਬੜੀ ਮਹਿੰਗੀ ਹੋਣੀ ਡੈਡੀ ਜੀ।
ਬੜੀ ਮਹਿੰਗੀ ਆ, ਅਠਾਰਾਂ ਵੀਹ ਲੱਖ ਦੀ ਆਉਣੀ ਆ ਉਹ।
ਆਹੋ ਚੱਲ ਜੇ ਕਮਾਈਆ ਕਰੋ ਤੇ ਫਿਰ ਕਾਹਦੀ ਮਹਿੰਗੀ ਆ।
ਵਧੀਆ ਵਧੀਆ, ਚੰਗਾ ਸਗੋਂ ਕਿ ਲਊਗਾ ਗੱਡੀ ਤੇ।
ਹਾਂ
ਡੈਡੀ, ਮਹਿੰਗੀ ਤੇ ਹੈਗੀ ਆ, ਟੈਨਸ਼ਨ ਮੈਨੂੰ ਇਹ ਗੱਲ ਦੀ ਆ ਵੀ ਅਕਾਊਂਟ 'ਚ ਮੇਰੇ 'ਚ ਸਾਰਾ ਪੰਜਾਹ ਹਜ਼ਾਰ ਰੁਪਈਆ ਵਾ, ਤੇ ਉਹ ਕਹਿਣ ਡੇ ਆ ਕਿ ਚਾਰ ਪੰਜ ਲੱਖ ਰੁਪਈਆ ਦੇ ਕੇ ਤੇ ਡੈਡੀ ਨੂੰ ਨਾਲ ਲੈ ਕੇ ਸਾਈ ਦੇ ਆ।
ਹਾਂ ਅੱਛਾ, ਫੇਰ ਹੁਣ
ਫਿਰ ਹੁਣ ਤੁਸੀਂ ਥੋੜੀ ਬਹੁਤੀ ਹੈਲਪ ਕਰੋ ਮੇਰੀ। ਮੇਰੇ ਕੋਲ ਤਾਂ ਜੋ ਕੁਝ ਹੀ ਹੈਗਾ ਸੀ ਮੈਂ ਤੁਹਾਨੂੰ ਦੇ ਦਿੱਤਾ, ਤੁਹਾਡੇ ਔਖੇ ਵੇਲੇ 'ਚ ਸਾਰਾ ਕੁਝ ਮੈਂ ਆਪ- ਆਪਣਾ ਉੱਥੋਂ ਲਿਆ ਕੇ ਤੇ ਤੁਹਾਨੂੰ ਫੜਾਇਆ।
ਪੁੱਤ ਹੁਣ ਤੇ ਤੇਰਾ ਵੀਰ ਲੱਗਾ ਕੋਠੀ ਪਾਉਣ ਸੋ ਸੁਖਣਾ ਨਾ, ਤੇ ਤੂੰ ਹੀ ਉਹਨੂੰ ਕਹਿ ਦੇਣੀ ਜੱਸ ਨੂੰ ਵੀ ਚੱਲ ਕੋਈ ਨੀ, ਜੇ ਵੀਰ ਦੀ ਕੋਠੀ ਪੈਣ ਲੱਗੀ ਆ, ਜੇ ਬਾਅਦ ਚ ਕੋਈ ਨੀ ਲੱਲਾਂਗੇ ਗੱਡੀ।
ਆਹੋ ਮੰਮੀ।
ਮੰਮੀ, ਉਹਨੂੰ ਮੈਂ ਦੱਸ ਕਿੱਦਾਂ ਸਮਝਾਵਾਂ? ਤੁਸੀਂ ਆਪ ਸੋਚੋ, ਜਦੋਂ ਤੁਹਾਡੇ ਮੈਂ ਔਖੇ ਵੇਲੇ ਕੰਮ ਆਉਂਦੀ ਰਹੀ ਆ, ਤੇ ਤੁਸੀਂ ਥੋੜੇ ਬਹੁਤੇ ਪੈਸੇ ਮੈਨੂੰ ਦੇ ਦਿਓ ਤੇ ਮੈਂ ਉੱਥੇ ਸਾਈ ਤੇ ਦੇ ਕੇ ਆਵਾਂ ਗੱਡੀ ਦੀ।
ਹਾਏ ਗੱਡੀ ਤੋਂ ਬਿਨਾਂ ਤੇ ਸਾਰੀ ਜਾਂਦਾ, ਅਸੀਂ ਤੇ ਅਜੇ ਨੀਹਾਂ ਹੀ ਪੁੱਟਣ ਦੀ ਗੱਲ ਕਰਨ ਡੇ, ਨਕਸ਼ਾ ਹੀ ਬਣਾਉਣਾ ਵਾ।
ਅਜੇ ਆਉਣਾ ਕਦੋਂ ਉਹਨੇ?
ਉਹਨਾਂ ਨੇ ਤੇ ਆਏ ਨਾ ਚਾਹੂੰ ਪੰਜਾਂ ਮਹੀਨਿਆਂ ਤੱਕ।
ਤੇ ਆਹ, ਗੱਡੀ ਨੂੰ ਕੀ ਆ, ਜਦੋਂ ਮਰਜ਼ੀ ਲੈ ਲਓ, ਮਹੀਨੇ ਦੋ ਮਹੀਨੇ ਪਹਿਲਾਂ ਬੁੱਕ ਕਰਾਓ ਤਾਂ ਲੈ ਲਈਦੀ ਆ।
ਆਹੋ
ਮੰਮੀ, ਏਦਾਂ ਨਹੀਂ ਹੁੰਦਾ ਹੈਗਾ, ਅਠਾਰਾਂ ਉੱਨੀ ਲੱਖ ਰੁਪਈਆ ਇਕੱਠਾ ਕਿੱਥੋਂ ਦੇਣਾ ਵਾ?
ਹਾਂ।
ਹੁਣ ਉਹ ਮੈਨੂੰ ਕਹਿਣ ਡੇ ਕਿ ਚਾਰ ਪੰਜ ਦੇ ਕੇ ਤੇ ਤੂੰ ਗੱਡੀ ਦੀ ਸਾਈ ਤੇ ਦੇ ਕੇ ਆ ਡੈਡੀ ਨਾਲ ਜਾ ਕੇ।
ਪੁੱਤ ਤੈਨੂੰ ਪਤਾ ਤੇ ਹੈਗਾ ਹੀ ਆ ਵੀ ਚਾਰ ਪੰਜ ਹੁਣ ਇਹਨਾਂ ਨੇ ਕਿੱਥੋਂ ਦੇ ਦੇਣਾ, ਹੁਣ ਸਾਨੂੰ ਪਹਿਲਾਂ ਦੱਸ ਦਿੰਦਾ ਫੋਨ ਕਰਕੇ ਤੇ ਚੱਲ ਅਸੀਂ ਆ ਨਾ ਸ਼ੋਆ ਸ਼ੋਂਦੇ ਫਿਰ।
ਮੰਮੀ ਤੁਹਾਨੂੰ ਉਹ ਕੀ ਦੱਸਣ, ਉਹਨਾਂ ਤੇ ਚੋਰੀ ਤੇ ਮੈਂ ਤੁਹਾਨੂੰ ਪੈਸੇ ਦਿੰਦੀ ਰਹੀ ਆ, ਉਹਨਾਂ ਨੂੰ ਥੋੜੀ ਪਤਾ ਵੀ ਅਕਾਊਂਟ 'ਚ ਕੱਖ ਹੈ ਹੀ ਨਹੀਂ ਆ।
ਉਹਨੂੰ ਪਤਾ ਨਹੀਂਗਾ ਜੱਸ ਨੂੰ?
ਡੈਡੀ ਉਹਨਾਂ ਨੂੰ ਕਿੱਥੇ ਪਤਾ ਵਾ, ਤੁਹਾਡੇ ਮੈਂ ਢੱਕਣ ਢੱਕਦੀ ਰਹੀ ਆ ਤੇ ਆਪਣਾ ਘਰ ਖਾਲੀ ਕਰਾ ਕੇ ਬਹਿ ਗਈ ਆ।
ਪੁੱਤ ਇੰਨੇ ਵੀ ਪੈਸੇ ਨੀ ਗੇ ਤੂੰ ਦੇ ਤੇ ਜਿਹੜੇ ਤੇਰਾ ਅਕਾਊਂਟ ਖਾਲੀ ਹੋ ਗਿਆ।
ਤੇ ਲੈ ਅਸੀਂ ਕਿਹੜੇ ਓਦਾਂ ਵਰਤ ਲਏ ਆ, ਬਿਮਾਰੀ ਤੇ ਲੱਗੇ ਆ।
ਚੱਲ ਕੋਈ ਨਹੀਂ, ਦਵਾਂਗੇ ਪੁੱਤ, ਦਵਾਂਗੇ, ਕੋਈ ਨਹੀਂ। ਇਹ ਆ ਵੀ ਹੁਣ ਸਹੀ ਸਹੀ ਦਿੱਤੇ ਜਾਣੇ ਆ।
ਤੇ ਡੈਡੀ ਲੋੜ ਤੇ ਮੈਨੂੰ ਹੁਣ ਵਾ, ਹੁਣ ਮੇਰੇ ਹੱਥ ਤੇ ਧਰੋ ਤੇ ਮੈਂ ਵੀ ਜਾਣ ਵਾਲੀ ਬਣਾ ਫਿਰ।
ਦੀਦੀ ਨੇ ਤੇ ਉਹ ਗੱਲ ਕੀਤੀ ਵੀ ਹਜੇ ਅਸੀਂ ਗੱਲ ਨਾ ਹੀ ਲਿਆ ਵਾ ਤੇ ਦੀਦੀ ਨੂੰ ਇਹ ਵੀ ਹਰੇ ਇਹਨਾਂ ਨੇ ਮੋੜਨੇ ਹੀ ਨਹੀਂ ਆ। ਦੀਦੀ ਮੋੜ ਹੀ ਦਿੰਦੇ ਆ ਟਾਈਮ ਆਉਣ ਤੇ।
ਭਾਬੀ ਇਹ ਕਿੱਦਾਂ ਦੀ ਗੱਲ ਹੋਈ? ਉਹ ਤੈਨੂੰ ਹੁਣ ਟਾਈਮ ਚੇਤਾ ਭੁੱਲ ਗਿਆ ਵਾ ਜਦੋਂ ਆਨੀ ਹਾਂ ਆ ਵੀ ਦੀਦੀ ਚੀਜ਼ ਲੈ ਆ, ਆ ਵੀ ਚੀਜ਼ ਲੈ ਆ।
ਤੇ ਲੈ ਮੈਨੂੰ ਪਤਾ ਸੁ- ਸੁਣਾਉਣੇ ਤੇ ਤੁਸੀਂ ਸੋਨੇ ਦਾ ਹੀ ਆ। ਮੈਂ ਤੇ ਪਾਉਣ ਨੂੰ ਕਿਹਾ ਸੀ, ਮੈਂ ਇਹ ਨਹੀਂ ਕਿਹਾ ਸੀਗਾ ਕਿ ਉਦੋਂ ਪਿਓ ਤੁਹਾਡਾ ਬਿਮਾਰ ਸੀਗਾ, ਗਹਿਣੇ ਪਾਉਣ ਨੂੰ ਤੁਸੀਂ ਕਿਹਾ ਸੀਗਾ ਵੀਰ ਆਲਾ ਫੜ ਗਹਿਣੇ ਪਾ ਦੇ, ਗਹਿਣੇ ਪਾ ਦੇ, ਮੈਂ ਤੇ ਨਹੀਂ ਕਿਹਾ ਤੁਹਾਨੂੰ।
ਤੇ ਜਿਹੜਾ ਗਹਿਣੇ ਪਾਇਆ ਉਹ ਕਿਹੜਾ ਛਡਾ ਕੇ ਤੁਸੀਂ ਮੈਨੂੰ ਦੇਤਾ ਵਾ?
ਨੀ ਧੀਏ ਉਹਨੂੰ ਕੀ ਆਨੀ ਆ, ਸਾਨੂੰ ਪੁੱਛ, ਸਾਡੇ ਕੋਲ ਤੇ ਨਹੀਂ ਤਾਰੇ ਗਏ ਪੈਸੇ, ਉਹ ਤੇ ਵਿਆਜ ਵਿੱਚ ਹੀ ਮੁੱਕ ਗਿਆ ਸਭ ਕੁਛ।
ਉਹ ਤੇ ਮੈਨੂੰ ਪਤਾ ਵੀ ਨਹੀਂ ਉੱਗ ਸੁੱਗ ਕਿੱਥੇ ਹੈ ਤੇ ਕਿੱਥੇ ਨਹੀਂ।
ਕੀ ਹੁਣ ਲੋਕਾਂ ਨੂੰ ਸੁਣਾਈਏ ਆਪਾਂ? ਪੁੱਤ ਚੱਜ ਨਾਲ ਗੱਲ ਕਰ, ਬਹਿ ਜਾ, ਬਹਿ ਕੇ ਗੱਲ ਕਰ, ਤੂੰ ਤੇ ਐਂ ਗੁੱਸੇ ਨਾਲ ਖਲੋ ਗਈ ਉੱਠ ਕੇ।
ਤੇ ਮੰਮੀ ਮੈਂ ਬਹਿ ਕੇ ਕੀ ਕਰਾਂ, ਤੁਸੀਂ ਮੈਨੂੰ ਬਹਿਣ ਜੋਗਾ ਛੱਡਿਆ ਏ।
ਨਹੀਂ ਹੁਣ ਤੇਰੇ ਕੋਲ ਹੈਗੇ ਕਿੰਨੇ ਆ ਉਤਰਾ?
ਮੇਰੇ ਕੋਲ ਹੈ ਨਹੀਂ ਕੱਖ ਵੀ, ਮੇਰੇ ਕੋਲ ਪੰਜਾਹ ਹਜ਼ਾਰ ਰੁਪਇਆ ਸਾਰਾ ਅਕਾਊਂਟ 'ਚ।
ਤੇ ਕਿੰਨੇ ਜ਼ਰੂਰੀ ਹੁੰਦੇ ਆ?
ਹਾਏ ਤੇ ਤੁਸੀਂ ਸਾਰਾ ਇੱਥੇ ਹੀ ਦੇ ਦਿੱਤਾ ਵਾ, ਅਸੀਂ ਤੇ ਇੰਨਾ ਲਿਆ ਹੀ ਨਹੀਂ ਆ।
ਤੇ ਤੂੰ ਹੀ ਖਾਂਦੇ ਰਹੇ ਭਾਬੀ।
ਨਹੀਂ ਲਿਆ।
ਨਾ ਅਸੀਂ ਕਿੱਥੋਂ ਇੰਨਾ ਲਿਆ ਵਾ।
ਮੰਮੀ ਉਹ ਤੇ ਬਗਾਨੀ ਆ, ਤੂੰ ਤੇ ਮੇਰੀ ਆਪਣੀ ਮਾਂ ਵਾ, ਤੂੰ ਤੇ ਏਦਾਂ ਨਾ ਕਰ, ਤੈਨੂੰ ਨੀ ਪਤਾ ਕੀ ਕੀ ਆਇਆ ਏ।
ਪੁੱਤਰ ਇੱਕ ਗੱਲ ਹੈਗੀ ਆ ਤੇ ਇੱਕ ਗੱਲ ਪੁੱਤ ਮੇਰੀ ਵੀ ਗੱਲ ਸੁਣਨਾ, ਤੇਰੀ ਹੁਣ ਇੰਨੀ ਮੱਤ ਮੋਟੀ, ਤੂੰ ਜੱਸ ਨੂੰ ਕਿਉਂ ਨਾ ਦੱਸਿਆ ਜਦੋਂ ਸਾਨੂੰ ਦੇਣ ਲੱਗੀ ਸੀ?
ਤੇ ਡੈਡੀ ਜਦੋਂ ਮੇਰੇ ਕੋਲ ਖਾਂਦੇ ਰਹੇ ਆ ਤੇ ਇਹੋ ਹੀ ਮੈਨੂੰ ਕਹਿ ਦਿੰਦੇ ਵੀ ਨਹੀਂ ਸਾਨੂੰ ਨਹੀਂ ਇੰਨੀ ਧੀ ਦੀ ਲੋੜ ਪੈਸਿਆਂ ਦੀ। ਉਦੋਂ ਤੇ ਚੁੱਪ ਕੀਤੇ ਫੜੀ ਗਏ ਫੜੀ ਗਏ।
ਹਾਏ ਤੇ ਅਸੀਂ ਦੇ ਹੀ ਦੇਣੇ ਸੀ, ਅਸੀਂ ਮੁੱਕਰ ਗਏ ਕਿ ਜਾਂ ਮਰ ਗਏ ਆ?
ਹਾਏ ਨਹੀਂ ਵੇਖ ਲਓ, ਕਹਿੰਦੇ ਚੁੱਪ ਕੀਤੇ ਫੜੇ ਗਏ, ਅਸੀਂ ਤੇ ਮਜਬੂਰੀ ਵਾਸਤੇ ਫੜੇ, ਡੈਡੀ ਨਹੀਂ ਠੀਕ ਫਿਰ।
ਤੇ ਪੁੱਤ ਉੱਠ ਕੇ ਗਿਆ ਖਲੋ ਗਈ, ਬਹਿ ਜਾ
ਮਜਬੂਰੀ ਹੋ ਗਈ ਨਾ ਪੂਰੀ, ਹੁਣ ਦਓ ਮੈਨੂੰ, ਮੇਰੇ ਘਰ ਵੀ ਮਜਬੂਰੀ ਬਣੀ ਆ, ਮੈਂ ਵੀ ਚੀਜ਼ ਲਿਆਉਣੀ ਆ।
ਹਾਏ ਪੁੱਤ ਵੀਹ ਪੰਜੀ ਹਜ਼ਾਰ ਰੁਪਇਆ ਤੂੰ ਉਹਨਾਂ ਵਿੱਚੋਂ ਦੇ ਦੇ ਜਿਹੜੇ ਕੋ ਤੇਰੇ ਕੋਲ ਥੋੜੇ ਬਹੁਤੇ ਹੈਗੇ ਆ। ਕੋਈ ਨੀ ਹੌਲੀ ਹੌਲੀ ਮਨਜੋਤ ਦਿਆ ਕਰਨਗੇ, ਤੈਨੂੰ ਦੇ ਦਾਂਗੇ। ਜਦੋਂ ਨੂੰ ਜੱਸ ਨੇ ਆਉਣਾ ਵਾ ਉਦੋਂ ਨੂੰ ਤੈਨੂੰ ਦੇ ਦਾਂਗੇ, ਤੈਨੂੰ ਮੁੱਕਰਨ ਥੋੜਾ ਡਏ ਆਪਾਂ।
ਮੰਮੀ ਤੂੰ ਵੀ ਹੱਦ ਕਰਨ ਡਈ ਆ, ਕਿੱਥੇ ਅਠਾਰਾਂ ਉੱਨੀ ਲੱਖ ਤੇ ਕਿੱਥੇ ਵੀਹ ਪੰਜੀ ਹਜ਼ਾਰ ਰੁਪਏ ਕਹਿਣ ਡਈ ਦੇ ਦੇ।
ਤੁਹਾਡੇ ਕੋਲ ਤੇ ਆਪ ਹਜੇ ਤੇ ਮਨਜੋਤ ਨੇ ਘੱਲਿਆ ਸਾਨੂੰ ਢਾਈ ਲੱਖ ਰੁਪਈਆ ਵੀ ਚਲੋ ਉਹ ਕਰ ਲਓ ਤੇ ਇੱਟਾਂ ਉਟਾਂ ਸਟਾ ਲਓ, ਚਲੋ ਨਕਸ਼ਾ ਤੇ ਬਣਾ ਕੇ ਰੱਖੋ। ਅਜੇ ਤੇ ਪਟਾਉਣਾ
ਕੋਠੀ ਤੁਸੀਂ ਨਹੀਂ, ਕੋਠੀ ਤੁਸੀਂ ਇੰਨੀ ਤਗੜੀ ਸਟਾਰਟ ਕਰਨ ਡੇ ਜੇ।
ਤੇ ਦੀਦੀ ਹੁਣ ਬਾਅਦ ਵਿੱਚ ਥੋੜਾ ਨਕਸ਼ੇ ਬਣਨੇ ਆ, ਕਮਾਈ ਤੇ ਹੁੰਦੀ ਰਹਿਣੀ ਆ।
ਚੱਲ ਬਹਿ ਜਾ ਪੁੱਤ, ਕੋਈ ਨੀ ਮਨਪ੍ਰੀਤ, ਪੰਜਾਹ ਕੁ ਹਜ਼ਾਰ ਰੁਪਇਆ ਤੁਸੀਂ ਕੋਈ ਨੀ ਉਹਨਾਂ ਚੋਂ ਇਹਨੂੰ ਦੇ ਦਿਓ, ਕੋਈ ਗੱਲ ਨੀ।
ਪੁੱਤ,
ਮੈਂ ਤੇ ਕਹਿਣ ਡਈ ਆ ਵੀ ਦੇ
ਬਹਿ ਜਾ,
ਬਹਿ
ਦਿੰਨੇ ਆ,
ਫੜੋ ਉਹਨੂੰ, ਭਾਲੋ
ਜਾ ਬਹਿ ਜਾ।
ਚੱਲ ਆਪਾਂ ਨਹੀਂ ਨੀਆਂ ਨੀਆਂ
ਕੁੜੀ ਨੂੰ, ਭਾਲੋ।
ਬਹਿ ਜਾ ਤੂੰ।
ਮੰਮੀ ਮੇਰਾ ਨੀ ਪੰਜਾਹ ਨਾਲ ਸਰਨਾ ਹੈਗਾ, ਚਾਰ ਪੰਜ ਲੱਖ ਰੁਪਇਆ ਦੇ ਮੈਨੂੰ।
ਹੁਣ ਆਪਣੇ ਹੱਡ ਵੱਢ ਦਈਏ ਪੁੱਤ।
ਮੈਨੂੰ ਇਹ ਨੀ ਪਤਾ ਜਿੱਥੋਂ ਮਰਜ਼ੀ ਲਿਆ ਕੇ ਦਓ।
ਅਸੀਂ ਤੇ ਪੁੱਤ ਜੇ ਖੜੀ ਥੋੜਾ ਲੱਗੇ ਕਰਨਾ, ਅਸੀਂ ਤੇ ਨੀਹਾਂ ਹੀ ਲੱਗੇ ਭਰਨ। ਉਹ ਮਨਜੋਤ ਦਾ ਜਿੱਦਾਂ ਜਿੱਦਾਂ ਮੈਂ ਪੈਸੇ ਘਲਾਊਂਗਾ ਉਦੋਂ ਉਦੋਂ ਲਾਈ ਜਾਇਓ।
ਚਲੋ ਕੋਈ ਨੀ ਡੈਡੀ, ਅਸੀਂ ਇਕੱਲਾ ਬਣਾਉਣੇ ਆ ਨਕਸ਼ਾ, ਬਣਾ ਅਸੀਂ ਡਬਲ ਸਟੋਰੀ ਦਾ ਲੈਣਾ ਵਾ, ਆਪੇ ਜਦੋਂ ਹੋਊਗੀ ਕਿਤੇ ਕਰਮਾਂ 'ਚ ਹੋਊਗੀ ਪੈ ਜਾਊਗੀ, ਤੇ ਨਹੀਂ ਤੇ ਫਿਰ ਜਿਹੜੇ ਹੈਗੇ ਆ ਮਨਜੋਤ ਨੂੰ ਫਿਰ ਫੋਨ ਕਰਕੇ ਤੇ ਫਿਰ ਲੱਖ ਡੇਢ ਲੱਖ ਕਰਦੇ ਆ। ਹੁਣ ਪੈਸੇ ਤੇ ਉਹਨੇ ਕਿੱਥੋਂ ਕਰ ਦੇਣਾ ਮੰਮੀ?
ਪੁੱਤ ਤੂੰ ਤਾਂ ਸਰੀਕਣੀਆਂ ਨਾਲੋਂ ਵੀ ਵੱਧ ਕਰਨ ਡਈ, ਏਦਾਂ ਨਾ ਕਰ, ਥੋੜਾ ਬਹੁਤਾ ਹਿਸਾਬ ਨਾਲ ਗੱਲ ਕਰ।
ਉੱਥੇ ਕਿਹੜਾ ਉਹ ਝਾੜੂ ਫੜ ਕੇ ਫੜ ਕੇ ਬੈਠੇ ਆ ਵੀ ਝਾੜੂ ਨਾਲ ਹੂੰਝ ਹੂੰਝ ਕੇ ਘੱਲ ਦੇਣੇ ਆ, ਆਖਰ ਨੂੰ ਉਹਨੇ ਵੀ ਕਰਜ਼ਾ ਲਾਇਆ ਵਾ।
ਮੰਮੀ, ਜਦੋਂ ਵੀਰ ਨਹੀਂ ਸੀ ਕੰਮ ਤੇ ਲੱਗਾ, ਉਦੋਂ ਭਾਬੀ ਮੇਰੇ ਕੋਲ ਤਰਲੇ ਮਾਰਦੀ ਰਹੀ ਆ।
ਦੀਦੀ, ਅਸੀਂ ਭੁੱਲੇ ਤੇ ਨਹੀਂ ਉਹ ਦਿਨ।
ਤੇ ਭੁੱਲ ਗਏ ਜੇ?
ਅਸੀਂ ਤੇ ਆਪ ਨਹੀਂ ਭੁੱਲੇ, ਅਸੀਂ ਤੇ ਆਪ ਕਹਿਣ ਡੇ ਆ।
ਪਹਿਲਾਂ ਤੁਹਾਨੂੰ ਕੋਠੀ ਤੇ ਪੈ ਗਈ, ਪਹਿਲਾਂ ਤੁਸੀਂ ਮੇਰੇ ਤੇ ਲਾਉਂਦੇ ਪੈਸੇ।
ਚੱਲ ਕੋਈ ਨੀ ਪੁੱਤ, ਦੇ ਦਿੰਨੇ ਆ। ਚੱਲ ਆਪਾਂ ਚੱਲ ਗਏ ਮਨਪ੍ਰੀਤ ਉਧਰ ਤੇ ਤੂੰ ਲੈ ਜਾ ਆਪਣੇ ਡੈਡੀ ਨੂੰ। ਪਹਿਲਾਂ ਮੈਂ ਚਾਹ ਬਣਾ ਲਿਆਵਾਂ ਤੇ ਚਾਹ ਪੀਓ ਘੁੱਟ।
ਚੱਲ ਬਹਿ ਤੇ ਜਾਓ ਤੁਸੀਂ।
ਚੱਲ ਬਹਿ ਜਾ ਪੁੱਤ, ਬਹਿ ਜਾ।
ਹਾਂ ਹਾਏ ਨੀ ਲੋੜਾ ਪੈ ਜੇ ਹੀ। ਲੈ ਦੱਸ ਕਿੱਡੀ ਮੋਟੀ ਮੱਤ ਆ ਇਹ ਕੁੜੀ ਦੀ, ਹੈਂ? ਘਰ ਵੀ ਸਾਰਾ ਢੋ ਕੇ ਇੱਥੇ ਭੇਜ ਦਿੱਤਾ ਈ ਤੇ ਸੋਨਾ ਵੀ ਦੇ ਗਈ ਆ ਅਠਾਰਾਂ ਉੱਨੀ ਲੱਖ ਰੁਪਈਆ। ਕਮਾਲ ਕਰਤੀ ਇਹਨੇ ਤਾਂ, ਸ਼ਦੈਣ ਹੀ ਆ ਫਿਰ, ਐਡੀ ਮੋਟੀ ਮੱਤ ਆ ਇਹਦੀ। ਮੰਨੇ ਨੂੰ ਬਾਹਰ ਜਾਣ ਦੀ ਕੀ ਲੋੜ ਸੀਗੀ? ਉਹਦਾ ਤੇ ਇੱਥੇ ਹੀ ਅਮਰੀਕਾ ਬਣਿਆ ਪਿਆ ਸੀਗਾ, ਉਹ ਸ਼ਦਾਈ ਐਵੇਂ ਬਾਹਰ ਜਾ ਕੇ ਬਹਿ ਗਿਆ। ਜੇ ਕਿਤੇ ਮੇਰੀ ਨਨਾਣ ਨੇ ਦਿੱਤਾ ਹੁੰਦਾ ਨਾ ਤੇ ਮੈਂ ਇੱਕ ਇੱਕ ਰੁਪਈਆ ਸਾਂਭ ਕੇ ਰੱਖਣਾ ਸੀ। ਇਹਨਾਂ ਨੇ ਵੇਲਾ ਕੁੜੀ ਦੇ ਪੈਸੇ ਖਾ ਲਏ। ਚਾਚੀ ਨੂੰ ਵੀ ਤਾਂ ਹੀ ਗੱਲਾਂ ਆਉਂਦੀਆਂ ਇੰਨੀਆਂ।
ਪੀਲਾ ਵੀ ਧੋਣ ਵਾਲਾ ਹੀ ਪਿਆ ਵਾ, ਮੈਂ ਧੋ ਕੇ ਲਿਆਵਾਂ।
ਮੰਮੀ।
ਕੀ ਆ ਪੁੱਤ?
ਹੁਣ ਕੀ ਕਹਿਣਾ ਈ?
ਕਹਿਣਾ ਕੀ ਆ, ਉਹ ਤੇ ਮੈਨੂੰ ਲੱਗਦਾ ਜਰਿਆ ਨਹੀਂ ਗਿਆ ਕੁੜੀ ਕੋ।
ਹੂੰ
ਮੈਂ ਨਹੀਂ ਆਇਆ, ਮੈਂ ਤਾਂ ਨਹੀਂ, ਮੇਰੀ ਧੀ ਚੰਗੀ ਬੜੀ ਏਦਾਂ, ਚਲੋ ਸਾਡੇ ਨਾਲ ਚੰਗਾ ਹੀ ਕੀਤਾ ਉਹਨੇ ਤੇ ਹੁਣ ਤੇ ਸਿੱਧੀਆਂ ਹੀ ਗੱਲਾਂ ਮੂੰਹ ਤੇ ਮਾਰਨ ਡਈ, ਕਿੱਦਾਂ ਖਲੋ ਖਲੋ ਕੇ ਕੁਰਸੀ ਤੋਂ ਹੀ ਉੱਠ ਕੇ ਖਲੋ ਗਈ।
ਹੂੰ ਆਪੇ ਜੇ ਏਦਾਂ ਹੀ ਮੰਗਣੇ ਸੀਗੇ ਤੇ ਪਹਿਲਾਂ ਹੀ ਨਾ ਬੰਦਾ ਹਨਾ ਦਿੰਦਾ।
ਹਿਸਾਬ ਨਾਲ ਰਹਿੰਦੀ ਫਿਰ ਅਸੀਂ ਉਹਨੂੰ ਕੀ ਆਖਿਆ ਸੀਗਾ?
ਆਹੋ ਹੂੰ
ਹੁਣ ਸਾਡੇ ਤੇ ਮਜਬੂਰੀਆਂ ਨਾ ਹੁੰਦੀਆਂ ਤੇ ਨਾ ਲੈਂਦੇ, ਜਿਉਂ ਜੰਮੇ ਤੇ ਬੋਦੀਆਂ ਲੰਮੇ ਕੀ ਆਂਦੇ ਹੁੰਦੇ।
ਸਹੀ ਗੱਲ ਆ। ਤੇ ਮੈਂ ਏਦਾਂ ਕਹਿਣ ਡਈ ਆ, ਲੱਖ ਰੁਪਈਆ ਦੇ ਕੇ ਤੇ ਸ਼ਾਂਤ ਕਰੀਏ।
ਆਹੋ, ਮੈਂ ਤੁਹਾਨੂੰ ਕਹਿੰਨੀ ਆ ਨਾ।
ਹਾਂ ਵੀ ਹੁਣ ਹੈ, ਹੁਣ ਕਰਨਾ ਵੀ ਕੀ ਆ ਹੋਰ।
ਆਹੋ, ਮਨਜੋਤ ਨੂੰ ਫੋਨ ਕਰਕੇ ਕਹਿ ਵੀ ਲੱਖ ਰੁਪਈਆ ਹੋਰ ਪਾ ਦੇ ਵੱਖਰਾ, ਫੜ ਦੜ ਕੇ ਮੁੰਡਿਆਂ ਕੋ, ਅਗਲੀ ਤਨਖਾਹ 'ਚ ਮੁੰਡਿਆਂ ਨੂੰ ਦੇ ਦੀ।
ਆਹੋ ਹੂੰ ਆਹੋ ਆਹੋ।
ਤੇ ਚੱਲ ਇਹਦਾ ਵੀ ਸਾਰ ਗਏ, ਮੁੜ ਕੇ ਮਹਾਂ ਸੁੱਖ ਸੁਖਾਨਾ ਸਾਡੀ ਪੈਣੀ, ਕੋਈ ਬਦਵਾਈ ਦੇ ਜੂ ਧੀ ਧਿਆਣੀ ਤੇ ਫੇਰ ਕੀ ਕਰਾਂਗੇ ਹਨਾ।
ਹੂੰ
ਮੈਂ ਬਣਾਉਣੀ ਆ ਚਾਹ ਤੇ ਤੂੰ ਕਹਿ ਦੇ ਉਹਨੂੰ, ਕਹਿ ਦੀਦੀ ਲੱਖ ਰੁਪਈਆ ਲੈ ਜਾ, ਬਾਕੀ ਜਿੱਦਣ ਗੱਡੀ ਕਢਾਉਣੀ ਕਢਾਣੀ ਨਾ ਉਦਣ ਨੂੰ ਮਨਜੋਤ ਨੂੰ ਤਨਖਾਹਾਂ ਮਿਲ ਜਾਣੀਆਂ, ਫਿਰ ਤੇਰੇ ਸਾਰੇ ਹੀ ਮੋੜ ਦਾਂਗੇ।
ਆਹੋ ਆਹੋ
ਕਹਿ ਦੇ ਇੰਨੀ ਗੱਲ, ਕੋਈ ਗੱਲ ਨਹੀਂ, ਹੌਸਲਾ ਹੀ ਬੜੀ ਚੀਜ਼ ਹੁੰਦੀ ਆ।
ਹੂੰ ਹਾਂਜੀ ਹਾਂਜੀ।
ਆਹੋ, ਮੈਂ ਨਾ ਆ ਧਰਾਂ ਚਾਹ ਧੋ ਕੇ।
ਠੀਕ ਹੈ।
ਆ ਜਾ, ਕਹਿ ਦੇ ਨਾਲ ਹੀ ਆ ਜਾ।
ਸੰਦੀਪ, ਤੂੰ ਬਹਿ ਮੇਰਾ ਪੁੱਤ, ਮੈਂ ਮਾੜੀਆਂ ਜਿਹੜੇ ਪ- ਪਹੂ ਆ ਨਾ ਬੰਨ੍ਹਦਾ ਵਾ ਖੁਰਲੀ ਤੇ।
ਚਲੋ।
ਆਹੋ, ਬਹਿ ਜਾ ਇੱਥੇ।
ਦੀਦੀ, ਐਵੇਂ ਨਾ ਤੁਸੀਂ ਟੈਨਸ਼ਨ ਲਓ, ਲੱਖ ਰੁਪਈਆ ਹੈਗਾ ਵਾ ਫਿਰ ਸਾਡੇ ਕੋਲ, ਡੇਢ ਕੁ ਲੱਖ ਹੀ ਆ ਸਾਰਾ, ਤੇ ਹੁਣ ਪੰਜਾਹ ਹਜ਼ਾਰ ਰੁਪਈਆ ਤੇ ਸਾਡੇ ਲੱਗ ਹੀ ਜਾਣਾ ਹਨਾ ਨਕਸ਼ੇ ਨੁਕਸ਼ੇ ਬਣਾਉਂਦਿਆਂ, ਤੇ ਲੱਖ ਰੁਪਈਆ ਹੁਣ ਆਪਾਂ ਦੇ ਦਿੰਨੇ ਆ, ਤੇ ਤੁਸੀਂ ਜਾ ਕੇ ਡੈਡੀ ਨੂੰ ਫੜ ਕੇ ਤੇ ਦੇ ਆਓ ਸਾਈ ਆਪਣੀ।
ਭਾਬੀ, ਮੈਂ ਲੱਖ ਨੂੰ ਮੈਂ ਲੱਖ ਨੂੰ ਕੀ ਕਰਾਂ ਦੱਸ?
ਹੁਣ ਦੀਦੀ, ਹੁਣ ਅਸੀਂ ਵੀ ਖੜੇ ਪੈਰ ਤੇ ਚਾਰ ਪੰਜ ਲੱਖ ਕਿੱਥੋਂ ਕਰ ਦੇਣਾ? ਤੁਹਾਨੂੰ ਪਤਾ ਮਨਜੋਤ ਨੇ ਮਸਾਂ ਹੀ ਕਰਜ਼ਾ ਲਾਇਆ ਅਜੇ ਹਨਾ। ਉਹ ਵੀ ਕਹਿ ਦਿੰਦਾ, ਮੈਂ ਵੀ ਜੇ ਕਵਾਂ ਨਾ ਵੀ ਪਾਇਓ ਪੈਸੇ, ਉਹ ਕਹਿੰਦਾ ਮੈਂ ਇੱਥੇ ਝਾੜੂ ਥੋੜਾ ਫੜਿਆ ਵਾ ਜਾਂ ਕੋਈ ਬੂਟਾ ਥੋੜਾ ਲੱਗਾ ਵਾ, ਕਹਿੰਦਾ ਮੇਰਾ ਮੈਂ ਤੇ ਆਪ ਖੱਪ ਜਾਂਦਾ ਸਾਰਾ ਦਿਨ ਦਿਹਾੜੀ ਲਾਉਂਦਾ।
ਤੇ ਤੁਸੀਂ ਇੱਕ ਕੰਮ ਕਰੋ ਹਾਂ, ਤੁਸੀਂ ਉਹ ਵੀ ਲੱਖ ਰੱਖੋ, ਮੈਨੂੰ ਨਹੀਂ ਚਾਹੀਦਾ।
ਹਾਏ ਦੀਦੀ, ਤੇ ਹੁਣ ਲੱਖ ਰੁਪਈਆ ਦੇਣ ਦੇ, ਹੌਲੀ ਹੌਲੀ ਕਰਕੇ ਮੋੜ ਦਿੰਨੇ ਆ। ਤੁਸੀਂ ਵੀ ਕਿਹੜੇ ਸਾਨੂੰ ਇਕੱਠੇ ਦਿੱਤੇ ਆ, ਹੌਲੀ ਹੌਲੀ ਕਰਕੇ ਦਿੱਤੇ ਆ, ਬਿਮਾਰੀਆਂ ਤੇ ਲੱਗ ਗਏ ਦੀਦੀ।
ਤੇ ਇਕੱਠੇ ਤੁਹਾਡੇ ਕੋਲ ਮੈਂ ਵੀ ਨੀ ਭਾਬੀ ਮੰਗਣ ਦੀ, ਮੈਂ ਵੀ ਓਨੇ ਮੰਗਣੀ ਜਿੰਨੀ ਲੋੜ ਆ, ਤੇ ਤੁਸੀਂ ਮੈਨੂੰ ਦੇ ਦਿੰਦੇ। ਓਦਾਂ ਭਾਬੀ ਅੱਗੇ ਤੋਂ ਹੁਣ ਇਹ ਮੇਰੇ ਵਾਸਤੇ ਸਬਕ ਹੀ ਆ, ਹੁਣ ਨੀ ਮੈਨੂੰ ਚਾਹੀਦੇ ਪੈਸੇ, ਰੱਖੋ ਤੁਸੀਂ ਸਾਂਭ ਕੇ।
ਅਸੀਂ ਦੀਦੀ ਮੁੱਕਰੇ ਆ ਪੈਸਿਆਂ ਤੋਂ?
ਮੈਂ ਤੇ ਇਹੋ ਗੱਲ ਆਨੀ ਆ ਵੀ ਔਖੇ ਵੇਲੇ ਟਾਈਮ ਜ਼ਰੂਰ ਸਾਰੋ ਕਿਸੇ ਦਾ, ਪਰ ਜਦੋਂ ਅਗਲਾ ਕੋਈ ਸਾਰਦਾ ਵਾ ਨਾ ਤੇ ਉਹਦਾ ਹੀ ਸਾਰੋ। ਇਹ ਨੀ ਵੀ ਜਿੰਨੇ ਮਰਜ਼ੀ ਦਈ ਜਾਓ ਦਈ ਜਾਓ। ਹੁਣ ਤੁਹਾਡਾ ਫਰਜ਼ ਬਣਦਾ ਕਿ ਨਹੀਂ ਬਣਦਾ, ਤੁਸੀਂ ਆਪ ਦੱਸੋ।
ਤੇ ਹੁਣ ਜਿੰਨਾ ਸਾਡੇ ਕੋਲ ਸਰਨ ਡਿਆ ਉਹਨਾਂ ਤੇ ਅਸੀਂ ਦੇਣ ਡੇ ਆ ਦੀਦੀ, ਤੁਸੀਂ ਤੇ ਕਹਿੰਦੇ ਆ ਵੀ ਬਸ ਹੁਣ ਮੈਂ ਮੂੰਹੋਂ ਕੱਢੀ ਆ ਤੇ ਮੂੰਹ 'ਚ ਹੀ ਪਾ ਦੋ।
ਕੋਈ ਨੀ ਭਾਬੀ, ਫਿਰ ਤੁਸੀਂ ਸਾਂਭੋ ਆਪਣੇ ਪੈਸੇ। ਮੈਂ ਵੀ ਨਾ ਓਦਾਂ ਐਵੇਂ ਪੈਸੇ ਦਿੰਦੀ ਰਹੀ ਆ, ਘਰ ਵਾਲੇ ਤੋਂ ਚੋਰੀ ਮੈਂ ਇਹਨਾਂ ਨੂੰ ਪਾਉਂਦੀ ਰਹੀ ਪੈਸੇ। ਓਦਾਂ ਮੈਂ ਸੁਣਿਆ ਹੀ ਵੀ ਜੇ ਦੁਸ਼ਮਣ ਬਣਾਉਣੇ ਆ ਨਾ ਤੇ ਪੈਸੇ ਦਓ, ਤੇ ਜਦੋਂ ਮੰਗਣੇ ਆ ਤੇ ਉਦੋਂ ਦੁਸ਼ਮਣ ਬਣ ਜਾਣੇ ਆ। ਤੇ ਅੱਜ ਮੈਂ ਅੱਖੀਂ ਵੇਖ ਹੀ ਲਿਆ, ਨਾਲੇ ਤੇ ਮੇਰੇ ਪੈਸੇ ਵੀ ਜਾਂਦੇ ਰਹੇ ਆ ਤੇ ਨਾਲੇ ਰਿਸ਼ਤੇ ਵੀ ਜਾਂਦੇ ਰਹੇ ਆ।
ਹੱਦ ਵਾ।